ਵੇਖੋ ਸੰਗਤ ਜੀ, ਇਹ ਇਤਿਹਾਸ ਸਾਨੂੰ ਜਗਾਉਂਦਾ ਜੀ। ਐਦਾਂ ਪਿਆਰ ਕਰਿਆ ਕਰੋ ਆਪਣੇ ਮੁਰਸ਼ਿਦ ਨੂੰ। ਇਹ ਨਹੀਂ ਘਰ ਵਾਲੀ ਨੇ ਕਹਿਤਾ, ਸਾਲੀ ਨੇ ਕਹਿਤਾ, ਰਿਸ਼ਤੇਦਾਰਾਂ ਤੇ ਮਾਫੀ ਦਿਓ, ਜਾ ਕੇ ਕੇਸ ਕਤਲ ਕਰਾਏ। ਮਾੜਾ ਜੇ ਕਿਸੇ ਨੇ ਕਹਿਤਾ ਤੇ ਉਸੇ ਵੇਲੇ ਢਿੱਲਾ ਪਹਿਰਾ ਨਾ ਵਰਤਾਇਆ ਕਰੀਏ। ਕਥਾ ਚੱਲੀ ਜਾਣੀਆਂ ਨੇ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਜੁੜੀਏ। ਪਾਤਸ਼ਾਹ ਉਸ ਕੱਚੀ ਗੜ੍ਹੀ ਨੂੰ ਅੱਜ ਵੀ ਤੁਸੀਂ ਸ੍ਰੀ ਚਮਕੌਰ ਸਾਹਿਬ, ਆਪਾਂ ਤਾਂ ਬੈਠੇ ਹੀ ਨੇੜੇ ਆ, ਇੱਧਰ ਦੀ ਮਹਾਰਾਜ ਗੁਜਰੇ ਸਰਸਾ ਤੋਂ, ਅਨੰਦਪੁਰ ਤੋਂ ਹੁੰਦੇ ਇੱਥੋਂ ਇਹ ਧਰਤੀ ਨੂੰ ਭਾਗ ਲਾਏ। ਜੋ ਆਪਾਂ ਸ਼ਬਦ ਪੜ੍ਹਿਆ ਸੀ, ਸਾ ਧਰਤੀ ਪਈ ਜਿੱਥੇ ਮੇਰਾ ਸਤਿਗੁਰ, ਸੇ ਜੰਤ ਭਏ ਹਰਿਆਵਲੇ ਜਿੱਥੇ ਮੇਰਾ ਸਤਿਗੁਰ। ਮੇਰੇ ਹਜ਼ੂਰ ਪਾਤਸ਼ਾਹ ਧਰਤੀ ਦੇ ਚੱਪੇ ਚੱਪੇ ਨੂੰ ਵਰਸਾਇਆ ਏ। ਇੱਥੇ ਘੋੜਿਆਂ ਸਮੇਤ ਮਹਾਰਾਜ ਦੇ ਚਰਨ ਪਏ। ਮਹਿਬੂਬ ਦੇ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ, ਹਮੇਸਲ ਸਲਾਮ ਹੈ ਸਮਸਤਲ, ਕਮਾਲ ਨੇ ਕਰਾਮਾਤ ਕਰਾਇਮ ਕਰੀਮ। ਮੇਰੇ ਹਜ਼ੂਰ ਪਾਤਸ਼ਾਹ ਮਹਾਰਾਜ ਅੱਜ ਵੀ ਚਮਕੌਰ ਸਾਹਿਬ ਦੀ ਉੱਚੀ ਫਸੀਲ ਉਹ ਡਿਉਢੀ ਦੇ ਉੱਤੇ ਅੱਜ ਇਸ ਬਾਪੂ ਦਾ ਮੈਂ ਜ਼ਿਕਰ ਕੀਤਾ ਹੈ ਨਾ, ਤੇ ਗੁਰਮੁਖਾਂ ਨੇ ਜੈਕਾਰਾ ਬਖਸ਼ਿਆ, ਉਸ ਬਾਪੂ ਦੀ ਇਹ ਪੰਕਤੀ ਅੱਜ ਵੀ ਲਿਖੀ ਮਿਲਦੀ ਹੈ। ਉਹ ਕਿਸੇ ਕਥਾਵਾਚਕ ਰਾਗੀ ਢਾਡੀ ਵਿਦਵਾਨ ਦੀ ਨਹੀਂ, ਉਹ ਹਕੀਮ ਅੱਲਾ ਯਾਰ ਖਾਂ ਜੋਗੀ ਦੀ ਪੰਕਤੀ ਹੈ, ਜਿਹੜਾ ਉਹਨੇ ਮਹਾਰਾਜ ਦੀ ਪਾਵਨ ਡਿਉਢੀ ਤੇ ਸ਼ੇਰ ਲਿਖਿਆ, ਬਸ ਹਿੰਦ ਮੈਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਜਹਾਂ ਬਾਪ ਨੇ ਕਟਾਏ ਬੱਚੇ। ਇਹ ਉਹਨੇ ਲਿਖਿਆ ਜੇ। ਤੇ ਜੇ ਉਹ ਆਪਣੇ ਭਰੋਸੇ ਤੇ ਪੱਕਾ ਰਿਹਾ ਤੇ ਵੇਖ ਲਓ ਅੱਜ ਸ਼ਹੀਦਾਂ ਨੇ ਉਸ ਰੱਬ ਦੇ ਪਿਆਰੇ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ, ਦੂਰ ਨਹੀਂ ਕੀਤਾ।